ਬਈ ਉਹਦੇ ਕੋਲ ਆਰੀ ਦਾ ਬਲੇਡ ਪਿਆ ਸੀ ਯਾਰ।
ਅੱਛਾ, ਆਰੀ ਦਾ ਬਲੇਡ ਕੋਲੇ ਰੱਖੀ ਬੈਠੀ ਸੀ?
ਹਾਂ।
ਫੇਰ ਬਈ?
ਬਸ ਬਈ, ਅੱਗੇ ਨਹੀਂ ਮੈਂ ਦੱਸ ਸਕਦਾ ਕੈਮਰੇ ਮੂਹਰੇ ਯਾਰ।
ਅੱਛਾ, ਤੇ ਬਈ ਫਿਰ ਹੁਣ ਤੁਸੀਂ ਕੀ ਤੁਸੀਂ ਚਾਹੁੰਦੇ ਕੀ ਆ ਹੁਣ ਬਈ?
ਬਈ ਇਨਸਾਫ ਹੀ ਚਾਹਣਾ ਯਾਰ ਮੈਂ ਤਾਂ, ਮੇਰੇ ਤਾਂ ਪੱਲੇ ਕੋਈ ਰਿਹਾ ਵੀ ਨਹੀਂ, ਮੇਰੇ ਤਾਂ ਮਰਦਾਨਗੀ ਵੀ ਲੈ ਗਈ ਉਹ।
ਅੱਛਾ, ਵੀ ਹੁਣ ਤੁਸੀਂ ਕੋਈ ਕਾਰਵਾਈ ਕਰਾਉਣੀ ਚਾਹੁੰਦੇ ਆ ਉਹਦੇ ਤੇ?
ਹਾਂ ਬਈ, ਕਾਰਵਾਈ ਕਰੋ ਯਾਰ।
ਤੇ ਤੁਹਾਡੇ ਕੋਲੇ ਬਈ ਸਬੂਤ ਕੀ ਯਾਰ? ਬਈ ਤੁਸੀਂ ਕੀ ਸਬੂਤ ਦਿਖਾਓਗੇ?
ਸਬੂਤ ਬਈ ਯਾਰ ਸਾਡੀ ਫਰਿੱਜ 'ਚ ਪਿਆ, ਤੈਨੂੰ ਲੈ ਚੱਲਦਾ, ਵੇਖ ਲਈ।
ਵੇਖੋ ਬਈ, ਨੌਜਵਾਨ ਦੇ ਨਾਲ ਇਹ ਤਾਂ ਬਾਲੀ ਹੈਗਾ, ਫਰਿੱਜ ਦੇ ਵਿੱਚ ਮੇਰੇ ਕੋਲ ਸਬੂਤ ਵੀ ਪਿਆ ਨੇ, ਦਰਦਨਾਕ ਘਟਨਾ ਹੋਈ ਹੈ। ਬਈ ਇਸ ਟਾਈਮ ਉਮਰ ਤੇਰੀ ਉੱਨੀ ਸਾਲਾਂ ਦੀ ਹੈ?
ਉੱਨੀ ਸਾਲਾਂ ਦੀ।
ਤੇ ਬਈ ਇਹ ਤੋਂ ਬਾਅਦ ਜ਼ਿੰਦਗੀ ਵਿੱਚ ਹੁਣ ਤੇਰੀ ਜ਼ਿੰਦਗੀ ਤਾਂ ਇੱਕ ਹਿਸਾਬ ਨਾਲ ਨਰਕ ਹੀ ਹੋ ਗਈ ਫਿਰ, ਹਨਾ?
ਤਬਾਹ ਬਈ ਜ਼ਿੰਦਗੀ ਯਾਰ ਹੁਣ।
ਤਾਂ ਹੀ ਬਈ ਮੂੰਹ ਨਹੀਂ ਦਿਖਾਉਂਦਾ।
ਬਈ ਮੂੰਹ ਦਿਖਾਉਣ ਜੋਗਾ ਛੱਡਿਆ ਨਹੀਂ ਯਾਰ ਉਹਨੇ।
ਬਈ ਵੇਖੋ ਦਰਸ਼ਕੋ, ਇਹ ਨੌਜਵਾਨ ਉੱਨੀ ਸਾਲਾਂ ਦਾ, ਘਰ ਦੇ ਪੜ੍ਹਨ ਵਾਸਤੇ ਭੇਜਦੇ ਆ ਤੇ ਵੇਖੋ ਕਿੰਨੀਆਂ ਹੱਦਾਂ ਪਾਰ ਕਰ ਗਿਆ ਮੁੰਡਾ। ਪੜ੍ਹਨ ਵਾਲੇ ਪਾਸੇ ਧਿਆਨ ਨਹੀਂ ਸੀਗਾ ਇਹਦਾ, ਆਸ਼ਕੀ ਵਾਲੇ ਪਾਸੇ ਧਿਆਨ ਸੀ। ਗੋਲੀਆਂ ਗਾਲੀਆਂ ਪਤਾ ਨਹੀਂ ਕਿੱਥੋਂ ਲਿਆਉਂਦਾ ਸੀ, ਕੀ ਕਰਦਾ ਸੀ। ਹੁਣ ਇਹਦੇ ਵਿੱਚ ਤੁਸੀਂ ਕਮੈਂਟ ਕਰਕੇ ਦੱਸਿਓ ਇਹ ਬਈ ਮੁੰਡਾ ਸਹੀ ਸੀ ਜਾਂ ਕੁੜੀ ਸਹੀ ਸੀ? ਪਿੰਡ ਦੀ ਕੁੜੀ ਨਾਲ ਇਹਨੇ ਪਿਆਰ ਕੀਤਾ ਤੇ ਅੱਜ ਦੇ ਟਾਈਮ ਦੇ ਵਿੱਚ ਇਹ ਆਪਣੀ ਮਰਦਾਨਗੀ ਖੋ ਬੈਠਾ ਕੁੜੀ ਨੇ, ਕਹਿਣ ਦਾ ਭਾਵ ਇਹਦਾ ਗੁਪਤ ਅੰਗ ਕੱਟਤਾ ਤੇ ਅੱਜ ਇਹ ਇਨਸਾਫ ਭਾਲਦਾ ਫਿਰਦਾ, ਦਰ ਦਰ ਤੇ ਠੋਕਰਾਂ ਖਾਂਦਾ ਫਿਰਦਾ ਮੁੰਡਾ, ਕਹਿੰਦਾ ਮੇਰੇ ਕੋਲ ਸਬੂਤ ਵੀ ਪਿਆ। ਸੋ ਦਰਸ਼ਕੋ, ਜੇ ਤੁਹਾਨੂੰ ਸਾਡਾ ਇਹ ਮੈਸੇਜ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ।